ਅੱਜ ਸਾਰਾ ਦਿਨ ਬਾਰਿਸ਼ ਦੀ ਵੇਟ ਕਰਨ ਤੋਂ ਬਾਅਦ ਦੇਖਿਆ ਤੇ ਬੂਟੇ ਪੂਰੀ ਤਰ੍ਹਾਂ ਸੁੱਕੇ ਪਏ ਸੀਗੇ। ਫਿਰ ਸੋਚਿਆ ਵੀ ਚਲੋ ਇਹਨਾਂ ਨੂੰ ਪਾਣੀ ਪੂਣੀ ਦੇ ਦਾਂਗੇ ਹਨਾ ਹੁਣ। ਤੇ ਇਹ ਦੇਖੋ, ਮੈਂ ਨਾ ਗੇਂਦੇ ਦੀ ਪਨੀਰੀ ਲਗਾ ਵੀ ਦਿੱਤੀ, ਜੋ ਕਿ ਲੋਕਾਂ ਨੇ ਸਰਦੀਆਂ ਦੇ ਵਿੱਚ ਲਗਾਉਣੀ ਹੈ। ਮੇਰੇ ਗੇਂਦੇ ਬਹੁਤ ਵੱਡੇ ਵੱਡੇ ਹੋ ਗਏ ਸਾਰੇ ਲਗਾਏ ਹੋਏ, ਤੇ ਆਪਾਂ ਤਾਂ ਹੁਣ ਜਦੋਂ ਨੂੰ ਸਾਉਣ ਆਉਣਾ ਉਦੋਂ ਨੂੰ ਵਧੀਆ ਗਰੋ ਕਰ ਜਾਣਗੇ। ਤੇ ਫਿਰ ਹੁਣ ਸ਼ਾਮ ਦਾ ਟਾਈਮ ਸੀ, ਆਪਾਂ ਬੂਟਿਆਂ ਨੂੰ ਪਾਣੀ ਪੂਣੀ ਦਿੱਤਾ ਤੇ ਫਿਰ ਇਹਨਾਂ 'ਚ ਥੋੜ੍ਹੀ ਜਿਹੀ ਜਾਨ ਜਿਹੀ ਆਈ ਹਨਾ। ਜਿਵੇਂ ਦੱਸਦੇ ਆ ਕਿ ਅੱਜ ਬਾਰਿਸ਼ ਆਣੀ ਆ, ਅੱਜ ਵੀ ਬਹੁਤ ਦੱਸਿਆ ਹੋਇਆ ਸੀਗਾ, ਤੇ ਪਰ ਬਾਰਿਸ਼ ਦਾ ਸੰਗਰੂਰ ਦੇ ਵਿੱਚ ਔਖਾ ਗਾ, ਕਿਉਂਕਿ ਜਿਵੇਂ ਕਹਿੰਦੇ ਆ ਜੀ ਘੱਗਰ ਦਰਿਆ ਦਾ ਡਰ ਆ ਹਨਾ, ਪਾਣੀ ਦਾ ਡਰ ਆ, ਇੱਥੇ ਤਾਂ ਬਾਰਿਸ਼ ਨਹੀਂ ਪੈਂਦੀ, ਪਾਣੀ ਕਿੱਥੋਂ ਆ ਜਾਊਗਾ ਹਨਾ। ਤੇ ਚਲੋ ਆਪਾਂ ਫਿਰ ਸੋਚਿਆ ਵੀ ਚਲੋ ਹੁਣ ਇਹਨਾਂ ਨੂੰ ਤਾਂ ਜ਼ਰੂਰੀ ਆ ਪਾਣੀ ਡੇਲੀ ਦੇ ਡੇਲੀ ਬੂਟਿਆਂ ਨੂੰ ਹਨਾ। ਤੇ ਆਪਾਂ ਹੁਣ ਮੈਂ ਨਾ ਥੋੜ੍ਹੇ ਜਿਹੇ ਬਾਹਰ ਵੈਸੇ ਹੀ ਲਗਾ ਰੱਖੇ ਨੇ, ਕਿਉਂਕਿ ਮੈਨੂੰ ਹਰਿਆਵਲ ਜ਼ਿਆਦਾ ਪਸੰਦ ਆ। ਤੇ ਬੋਗਨਵਿਲੀਏ ਦੀ ਵੇਲ ਹੋ ਗਈ, ਸਾਰੇ ਫੁੱਲਾਂ ਨੂੰ ਬੂਟਿਆਂ ਨੂੰ ਪਾਣੀ ਦੇਣ ਤੋਂ ਬਾਅਦ ਇਹ ਬਿਲਕੁਲ ਹੀ ਤਰੋਤਾਜ਼ਾ ਹੋ ਗਏ ਸੀਗੇ। ਤੇ ਸਪੈਸ਼ਲੀ ਇਹ ਬੂਟਾ ਜਿਹੜਾ ਕਨੇਰ, ਇਹਨੂੰ ਬਾਹਲੀ ਕੇਅਰ ਦੀ ਲੋੜ ਨਹੀਂ, ਬਟ ਇਹਦੇ ਫਲਾਵਰ ਬਹੁਤ ਸੋਹਣੇ ਹੁੰਦੇ ਆ ਹਨਾ। ਬੂਟੇ ਆਪਾਂ ਲਗਾ ਤਾਂ ਲੈਂਦੇ ਹਾਂ, ਪਰ ਇਹਨਾਂ ਨੂੰ ਡੇਲੀ ਦੀ ਡੇਲੀ ਕੇਅਰ ਕਰਨੀ ਹਨਾ, ਇਹਨਾਂ ਨੂੰ ਪਾਣੀ ਦੇਣਾ, ਇਹ ਵੀ ਇੱਕ ਤਰ੍ਹਾਂ ਦਾ ਕੰਮ ਹੀ ਆ ਹਨਾ, ਕਿਉਂਕਿ ਹੁਣ ਗਰਮੀ ਜ਼ਿਆਦਾ ਹੋਣ ਕਰਕੇ ਡੇਲੀ ਪਾਣੀ ਜ਼ਰੂਰੀ ਹੈ ਇਹਨਾਂ ਲਈ ਵੀ ਹਨਾ, ਇਹਨਾਂ ਦੀ ਇਹੀ ਖੁਰਾਕ ਆ। ਤੇ ਚਲੋ ਜੀ, ਆਪਣੇ ਹੁਣ ਬੂਟਿਆਂ ਨੂੰ ਦਿੱਤਾ ਗਿਆ ਪਾਣੀ। ਹੁਣ ਸਾਰੇ ਹੁਣ ਠੰਡੀ ਹਵਾ ਚੱਲ ਰਹੀ ਸੀ ਵਧੀਆ, ਇਹ ਵੀ ਤਰੋ ਤਾਜ਼ਾ ਹੋ ਗਏ, ਇਹਨਾਂ ਨੂੰ ਵੀ ਹੁਣ ਵਧੀਆ ਲੱਗ ਰਿਹਾ ਹੋਣਾ, ਵਧੀਆ ਫੀਲ ਹੋ ਰਿਹਾ ਹੋਣਾ ਹਨਾ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਕੇ ਜੀ, thank you, bye bye.